ਟਰਾਲੀ ਦੇ ਮਗਰ ਕਿਸ ਤਰ੍ਹਾਂ ਰਸ਼ ਲੱਗ ਜਾਂਦਾ ਹੈ, ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਸਾਨੂੰ ਆਟਾ ਮਿਲ ਜੇ, ਸਾਨੂੰ ਦਾਲ ਰੋਟੀ ਮਿਲ ਜੇ। ਕੀ ਹਾਲਾਤ ਇਸ ਵੇਲੇ Punjab ਦੇ ਬਣੇ ਨੇ, ਇਹ ਤਸਵੀਰਾਂ ਹੀ ਬਿਆਨ ਕਰ ਸਕਦੀਆਂ ਨੇ। ਰਾਸ਼ਨ ਪਹੁੰਚਣ ਤੋਂ ਬਾਅਦ ਕਿਸ ਤਰ੍ਹਾਂ ਇੱਥੇ ਲੋਕ ਟਰਾਲੀਆਂ ਦੇ ਪਿੱਛੇ ਪੈ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖੋ ਕਿਸ ਤਰ੍ਹਾਂ ਤਰਪਾਲਾਂ ਪਾ ਕੇ ਚੁੱਲ੍ਹੇ ਬਾਲੇ ਜਾ ਰਹੇ ਨੇ। ਜੋ ਪੰਜਾਬੀ ਲੋਕਾਂ ਦਾ ਢਿੱਡ ਭਰਦੇ ਸੀ, ਅੱਜ ਦੇਖੋ ਪੰਜਾਬੀ ਲੋਕ ਕਿਸ ਤਰ੍ਹਾਂ ਰਾਸ਼ਨ ਦੇ ਪਿੱਛੇ ਟਰਾਲੀਆਂ ਦੇ ਮਗਰ ਖੜੇ ਨੇ। ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਅਜਨਾਲੇ ਦੀਆਂ, ਕਿਸ ਤਰ੍ਹਾਂ ਟਰਾਲੀ ਪਹੁੰਚਦੀ ਹੈ, ਟਰਾਲੀ ਦੇ ਮਗਰ ਕਿਸ ਤਰ੍ਹਾਂ ਰਸ਼ ਲੱਗ ਜਾਂਦਾ ਹੈ। ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਸਾਨੂੰ ਆਟਾ ਮਿਲ ਜੇ, ਸਾਨੂੰ ਦਾਲ ਰੋਟੀ ਮਿਲ ਜੇ। ਕੀ ਹਾਲਾਤ ਇਸ ਵੇਲੇ Punjab ਦੇ ਬਣੇ ਨੇ, ਇਹ ਤਸਵੀਰਾਂ ਹੀ ਬਿਆਨ ਕਰ ਸਕਦੀਆਂ ਨੇ। ਸ਼ਬਦਾਂ ਦੇ ਵਿੱਚ ਇਹਨਾਂ ਨੂੰ ਬਿਆਨ ਕਰਨਾ ਬਹੁਤ ਮੁਸ਼ਕਿਲ ਹੈ। ਕੀ ਹਾਲਾਤ ਬਣੇ ਨੇ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਰਾਸ਼ਨ ਪਹੁੰਚ ਰਿਹਾ ਹੈ, ਤਾਂ ਰਾਸ਼ਨ ਪਹੁੰਚਣ ਤੋਂ ਬਾਅਦ ਕਿਸ ਤਰ੍ਹਾਂ ਇੱਥੇ ਲੋਕ ਟਰਾਲੀਆਂ ਦੇ ਪਿੱਛੇ ਪੈ ਜਾਂਦੇ ਨੇ। ਤਸਵੀਰਾਂ ਇਸ ਵੇਲੇ ਤੁਸੀਂ ਅਜਨਾਲੇ ਦੀਆਂ ਦੇਖ ਰਹੇ ਹੋ। ਪੰਜਾਬੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਵੇਲੇ Punjab ਦੇ ਹਰ ਇੱਕ ਪਿੰਡ ਨੂੰ ਤੁਹਾਡੀ ਜ਼ਰੂਰਤ ਹੈ। ਇਹ ਤਸਵੀਰਾਂ ਤੁਸੀਂ ਦੇਖੋ ਕਿਸ ਤਰ੍ਹਾਂ ਤਰਪਾਲਾਂ ਪਾ ਕੇ ਚੁੱਲ੍ਹੇ ਬਾਲੇ ਜਾ ਰਹੇ ਨੇ। ਇਹ ਹੱਸਦੀ ਵਸਦੀ ਧਰਤੀ Punjab ਦੀ, ਜੋ ਪੰਜਾਬੀ ਲੋਕਾਂ ਦਾ ਢਿੱਡ ਭਰਦੇ ਸੀ, ਅੱਜ ਦੇਖੋ ਪੰਜਾਬੀ ਲੋਕ ਕਿਸ ਤਰ੍ਹਾਂ ਰਾਸ਼ਨ ਦੇ ਪਿੱਛੇ ਟਰਾਲੀਆਂ ਦੇ ਮਗਰ ਖੜੇ ਨੇ। ਤਸਵੀਰਾਂ ਕਾਫੀ ਭਾਵੁਕ ਕਰਨ ਵਾਲੀਆਂ ਨੇ, ਕਿਉਂਕਿ Punjab ਦੇ ਲੋਕ ਅਕਸਰ ਲੋਕਾਂ ਦਾ ਢਿੱਡ ਭਰਦੇ ਆਏ ਨੇ, ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ, ਸ਼ਹਿਰਾਂ ਦੇ ਵਿੱਚ ਜਾ ਕੇ ਲੰਗਰ ਲਗਾ ਰਹੇ ਨੇ। ਪਰ ਇਸ ਵੇਲੇ Punjab ਨੂੰ ਵੱਧ ਤੋਂ ਵੱਧ ਜ਼ਰੂਰਤ ਹੈ, ਵੱਧ ਤੋਂ ਵੱਧ ਲੋਕ ਇੱਥੇ ਪਹੁੰਚੋ। ਸਿਰਫ ਹੜ੍ਹਾਂ ਦੇ ਦੌਰਾਨ ਹੀ ਨਹੀਂ, ਬਾਅਦ ਦੇ ਵਿੱਚ ਵੀ ਇਹਨਾਂ ਲੋਕਾਂ ਨੂੰ ਬਹੁਤ ਜ਼ਰੂਰਤ ਹੈ ਤੁਹਾਡੀ। ਘਰ ਇਹਨਾਂ ਦੇ ਪੂਰੇ ਖਤਮ ਹੋ ਚੁੱਕੇ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਕੋਠਿਆਂ ਦੇ ਉੱਤੇ ਚੁੱਲ੍ਹੇ ਬਾਲਣ ਦੇ ਲਈ ਮਜਬੂਰ ਹੋ ਗਏ ਨੇ ਕਿ ਇੱਥੇ ਹੀ ਰੋਟੀ ਬਣ ਰਹੀ ਹੈ। ਛੋਟੇ ਛੋਟੇ ਬੱਚਿਆਂ ਦੀ ਤਸਵੀਰਾਂ ਦੇਖ ਕੇ ਮਨ ਭਰ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਣ ਇੱਕ ਵਾਰ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਇੱਥੇ ਮੌਜੂਦ ਨੇ। ਉਹ ਦੇਖੋ ਕਿਸ ਤਰ੍ਹਾਂ ਰਾਸ਼ਨ ਇਸ ਵੇਲੇ Punjab ਦੇ ਲੋਕ ਲੈ ਰਹੇ ਨੇ। ਕਿਸ ਤਰ੍ਹਾਂ ਰਾਸ਼ਨ ਦੇ ਪਿੱਛੇ ਮਹਾਮਾਰੀ ਕਹਿ ਸਕਦੇ ਹਾਂ, ਹਾਹਾਕਾਰ ਮਚੀ ਹੋਈ ਹੈ ਰਾਸ਼ਨ ਪਿੱਛੇ, ਕਿਉਂਕਿ ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਸਾਡੇ ਘਰ ਦੇ ਵਿੱਚ ਦੋ ਟਾਈਮ ਦੀ ਰੋਟੀ ਪੱਕ ਜੇ, ਸਾਡੇ ਬੱਚੇ ਭੁੱਖੇ ਨਾ ਸੌਣ। ਇਸ ਵੇਲੇ Punjab ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਜ਼ਰੂਰਤ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਪੰਜਾਬੀ ਵੱਧ ਚੜ੍ਹ ਕੇ ਇਸ ਵੀਡੀਓ ਦੇ ਰਾਹੀਂ ਲੋਕਾਂ ਦੀ ਮਦਦ ਕਰ ਸਕੇ। ਟਰਾਲੀ ਦੇ ਮਗਰ ਕਿਸ ਤਰ੍ਹਾਂ ਰਸ਼ ਲੱਗ ਜਾਂਦਾ ਹੈ, ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਸਾਨੂੰ ਆਟਾ ਮਿਲ ਜੇ, ਸਾਨੂੰ ਦਾਲ ਰੋਟੀ ਮਿਲ ਜੇ।
ਕੀ ਹਾਲਾਤ ਇਸ ਵੇਲੇ Punjab ਦੇ ਬਣੇ ਨੇ, ਇਹ ਤਸਵੀਰਾਂ ਹੀ ਬਿਆਨ ਕਰ ਸਕਦੀਆਂ ਨੇ। ਰਾਸ਼ਨ ਪਹੁੰਚਣ ਤੋਂ ਬਾਅਦ ਕਿਸ ਤਰ੍ਹਾਂ ਇੱਥੇ ਲੋਕ ਟਰਾਲੀਆਂ ਦੇ ਪਿੱਛੇ ਪੈ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖੋ ਕਿਸ ਤਰ੍ਹਾਂ ਤਰਪਾਲਾਂ ਪਾ ਕੇ ਚੁੱਲ੍ਹੇ ਬਾਲੇ ਜਾ ਰਹੇ ਨੇ। ਜੋ ਪੰਜਾਬੀ ਲੋਕਾਂ ਦਾ ਢਿੱਡ ਭਰਦੇ ਸੀ, ਅੱਜ ਦੇਖੋ ਪੰਜਾਬੀ ਲੋਕ ਕਿਸ ਤਰ੍ਹਾਂ ਰਾਸ਼ਨ ਦੇ ਪਿੱਛੇ ਟਰਾਲੀਆਂ ਦੇ ਮਗਰ ਖੜੇ ਨੇ। ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ ਅਜਨਾਲੇ ਦੀਆਂ, ਕਿਸ ਤਰ੍ਹਾਂ ਟਰਾਲੀ ਪਹੁੰਚਦੀ ਹੈ, ਟਰਾਲੀ ਦੇ ਮਗਰ ਕਿਸ ਤਰ੍ਹਾਂ ਰਸ਼ ਲੱਗ ਜਾਂਦਾ ਹੈ। ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਸਾਨੂੰ ਆਟਾ ਮਿਲ ਜੇ, ਸਾਨੂੰ ਦਾਲ ਰੋਟੀ ਮਿਲ ਜੇ। ਕੀ ਹਾਲਾਤ ਇਸ ਵੇਲੇ Punjab ਦੇ ਬਣੇ ਨੇ, ਇਹ ਤਸਵੀਰਾਂ ਹੀ ਬਿਆਨ ਕਰ ਸਕਦੀਆਂ ਨੇ। ਸ਼ਬਦਾਂ ਦੇ ਵਿੱਚ ਇਹਨਾਂ ਨੂੰ ਬਿਆਨ ਕਰਨਾ ਬਹੁਤ ਮੁਸ਼ਕਿਲ ਹੈ। ਕੀ ਹਾਲਾਤ ਬਣੇ ਨੇ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਰਾਸ਼ਨ ਪਹੁੰਚ ਰਿਹਾ ਹੈ, ਤਾਂ ਰਾਸ਼ਨ ਪਹੁੰਚਣ ਤੋਂ ਬਾਅਦ ਕਿਸ ਤਰ੍ਹਾਂ ਇੱਥੇ ਲੋਕ ਟਰਾਲੀਆਂ ਦੇ ਪਿੱਛੇ ਪੈ ਜਾਂਦੇ ਨੇ। ਤਸਵੀਰਾਂ ਇਸ ਵੇਲੇ ਤੁਸੀਂ ਅਜਨਾਲੇ ਦੀਆਂ ਦੇਖ ਰਹੇ ਹੋ। ਪੰਜਾਬੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਵੇਲੇ Punjab ਦੇ ਹਰ ਇੱਕ ਪਿੰਡ ਨੂੰ ਤੁਹਾਡੀ ਜ਼ਰੂਰਤ ਹੈ। ਇਹ ਤਸਵੀਰਾਂ ਤੁਸੀਂ ਦੇਖੋ ਕਿਸ ਤਰ੍ਹਾਂ ਤਰਪਾਲਾਂ ਪਾ ਕੇ ਚੁੱਲ੍ਹੇ ਬਾਲੇ ਜਾ ਰਹੇ ਨੇ। ਇਹ ਹੱਸਦੀ ਵਸਦੀ ਧਰਤੀ Punjab ਦੀ, ਜੋ ਪੰਜਾਬੀ ਲੋਕਾਂ ਦਾ ਢਿੱਡ ਭਰਦੇ ਸੀ, ਅੱਜ ਦੇਖੋ ਪੰਜਾਬੀ ਲੋਕ ਕਿਸ ਤਰ੍ਹਾਂ ਰਾਸ਼ਨ ਦੇ ਪਿੱਛੇ ਟਰਾਲੀਆਂ ਦੇ ਮਗਰ ਖੜੇ ਨੇ। ਤਸਵੀਰਾਂ ਕਾਫੀ ਭਾਵੁਕ ਕਰਨ ਵਾਲੀਆਂ ਨੇ, ਕਿਉਂਕਿ Punjab ਦੇ ਲੋਕ ਅਕਸਰ ਲੋਕਾਂ ਦਾ ਢਿੱਡ ਭਰਦੇ ਆਏ ਨੇ, ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ, ਸ਼ਹਿਰਾਂ ਦੇ ਵਿੱਚ ਜਾ ਕੇ ਲੰਗਰ ਲਗਾ ਰਹੇ ਨੇ। ਪਰ ਇਸ ਵੇਲੇ Punjab ਨੂੰ ਵੱਧ ਤੋਂ ਵੱਧ ਜ਼ਰੂਰਤ ਹੈ, ਵੱਧ ਤੋਂ ਵੱਧ ਲੋਕ ਇੱਥੇ ਪਹੁੰਚੋ। ਸਿਰਫ ਹੜ੍ਹਾਂ ਦੇ ਦੌਰਾਨ ਹੀ ਨਹੀਂ, ਬਾਅਦ ਦੇ ਵਿੱਚ ਵੀ ਇਹਨਾਂ ਲੋਕਾਂ ਨੂੰ ਬਹੁਤ ਜ਼ਰੂਰਤ ਹੈ ਤੁਹਾਡੀ। ਘਰ ਇਹਨਾਂ ਦੇ ਪੂਰੇ ਖਤਮ ਹੋ ਚੁੱਕੇ ਨੇ। ਦੇਖ ਸਕਦੇ ਹੋ ਕਿਸ ਤਰ੍ਹਾਂ ਕੋਠਿਆਂ ਦੇ ਉੱਤੇ ਚੁੱਲ੍ਹੇ ਬਾਲਣ ਦੇ ਲਈ ਮਜਬੂਰ ਹੋ ਗਏ ਨੇ ਕਿ ਇੱਥੇ ਹੀ ਰੋਟੀ ਬਣ ਰਹੀ ਹੈ। ਛੋਟੇ ਛੋਟੇ ਬੱਚਿਆਂ ਦੀ ਤਸਵੀਰਾਂ ਦੇਖ ਕੇ ਮਨ ਭਰ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਣ ਇੱਕ ਵਾਰ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਇੱਥੇ ਮੌਜੂਦ ਨੇ। ਉਹ ਦੇਖੋ ਕਿਸ ਤਰ੍ਹਾਂ ਰਾਸ਼ਨ ਇਸ ਵੇਲੇ Punjab ਦੇ ਲੋਕ ਲੈ ਰਹੇ ਨੇ। ਕਿਸ ਤਰ੍ਹਾਂ ਰਾਸ਼ਨ ਦੇ ਪਿੱਛੇ ਮਹਾਮਾਰੀ ਕਹਿ ਸਕਦੇ ਹਾਂ, ਹਾਹਾਕਾਰ ਮਚੀ ਹੋਈ ਹੈ ਰਾਸ਼ਨ ਪਿੱਛੇ, ਕਿਉਂਕਿ ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਸਾਡੇ ਘਰ ਦੇ ਵਿੱਚ ਦੋ ਟਾਈਮ ਦੀ ਰੋਟੀ ਪੱਕ ਜੇ, ਸਾਡੇ ਬੱਚੇ ਭੁੱਖੇ ਨਾ ਸੌਣ। ਇਸ ਵੇਲੇ Punjab ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਜ਼ਰੂਰਤ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਪੰਜਾਬੀ ਵੱਧ ਚੜ੍ਹ ਕੇ ਇਸ ਵੀਡੀਓ ਦੇ ਰਾਹੀਂ ਲੋਕਾਂ ਦੀ ਮਦਦ ਕਰ ਸਕੇ।